ਚਾਚਾ ਯਾਰ, ਪਾਣੀ ਬਾਹਲਾ ਵੱਡਾ, ਕੰਮ ਤਾਂ ਚੱਲਦਾ ਨਹੀਂ। ਵੀ ਨਾਲੇ ਤਾਂ ਹਰਾ ਹੁਰਾ ਵੱਢ ਲੈਨੇ ਆ ਮੈਂ ਕਿਹਾ ਆਪਾਂ। ਨਾਲੇ ਪੇਗ ਪੂਗ ਲਾ ਲੈਨੇ ਆ।
ਆਜਾ ਫਿਰ ਚੱਲ ਗਏ, ਖੁਰਕ ਜੀ ਤਾਂ ਮੇਰੇ ਵੀ ਲੜੀ ਜਾਂਦੀ ਐ। ਮੀਂਹ ਵੱਡਾ ਪੈ ਗਿਆ ਨਾ।
ਵੱਡਾ ਪੈ ਗਿਆ।
ਉਹਦਾ ਕਰਕੇ ਕੰਮ ਨਹੀਂ ਚੱਲਦਾ। ਤਾਂ ਨਹਾ ਲਾਂਗੇ ਟਾਈਮ ਨਾਲ।
ਇੱਕ ਚਾਚਾ ਯਾਰ, ਉਦੋਂ ਉਹ ਸਾਲੇ ਤੇਰੇ ਤੇ ਮੈਨੂੰ ਬੜਾ ਗੁੱਸਾ ਯਾਰ।
ਕਿਵੇਂ?
ਤੈਨੂੰ ਕੁੱਟ ਜੇ ਗਏ ਉਦੋਂ ਉਹ।
ਉਹਦਾ ਫਿਰ ਉਦੋਂ ਟਾਈਮ ਸੀ, ਉਹਦੇ ਮਾਰਦਾ ਮਗਜ 'ਚ ਫਿਰ ਤਾਂ ਲੋਟ ਸੀਗਾ ਕੰਜਰ ਦੇ, ਤੂੰ ਤਾਂ ਬਰੋਲੇ ਬੰਨ੍ਹ ਗਿਆ ਯਾਰ।
ਉਦੋਂ ਚਾਚਾ ਪਹਿਲਾਂ ਤਾਂ ਉਹਨਾਂ ਨੇ ਮੇਰੇ ਧਰਤਾ ਧੌਣ 'ਚ।
ਅੱਛਾ।
ਹੋਰ ਮੈਂ ਤਾਂ ਫਿਰ ਤਾਂ ਹੀ ਟਲ ਗਿਆ।
ਉਹ ਭਰਾਵਾ ਕੀ ਕਰਗੇ, ਰੰਡੀ ਰੋਣਾ, ਕਰਾਂਗੇ ਉਹਦਾ ਇੰਤਜ਼ਾਮ। ਮੈਨੂੰ ਪਤਾ ਗੁੱਸਾ ਤਾਂ ਮੈਨੂੰ ਵੀ ਬਹੁਤ ਹੈ, ਪਰ ਮੈਂ ਇਸੇ ਚੀਜ਼ ਦਾ ਕਰਕੇ ਪੈਗ ਲਾਈ ਜਾਂਦਾ। ਜੇ ਮੈਨੂੰ ਇਹ ਗੁੱਸੇ ਨਾ ਹੋਣ, ਫਿਰ ਮੈਂ ਕਾਹਨੂੰ ਪੈਗ ਲਾਵਾਂ? ਹਾਏ।
ਫਿਰ ਚਾਚਾ ਤੂੰ ਮਾਸੀ ਤੇ ਤਾਂ ਨਹੀਂ ਲਾਇਆ ਗੁੱਸਾ ਜਾ ਕੇ?
ਮਾਸੀ ਤੇ ਲਾਹਾ ਕਿਹੜੇ ਭੈਣ ਦੇ ਆ, ਉਹ ਤਾਂ ਮੈਨੂੰ ਐ ਸੀ ਦੁਬਾਰੇ ਨਾ ਮੁੜਿਆ ਹੋਣਾ, ਬੰਦੇ ਬਾਹਲੇ ਸੀ ਹਨਾ।
ਹਾਂ, ਅੱਜ ਮੈਂ ਤਾਂ ਕਹਿਣਾ ਫਿਰ ਅੱਜ ਵਿਹਲੇ ਜਾਂ ਕੰਡਾ ਕੱਢ ਹੀ ਨਾ ਦਈਏ ਉਹਦਾ।
ਕੱਢ ਕੇ ਗਈ ਅੱਜ ਫਿਰ?
ਕੰਡੇ ਨੇ ਕੁਛ ਨਹੀਂ ਹੁੰਦਾ, 5 ਤਾਂ ਕਿਲੋਮੀਟਰ ਆ।
ਭੱਜੀ ਨਾ ਫਿਰ।
ਨਹੀਂ, ਅੱਜ ਨਹੀਂ ਭੱਜਦਾ ਮੈਂ ਕਿਹਾ।
ਤੇ ਚੋਰੋਂ ਬਣ ਜੇ ਮਰਵਾ ਦੇ ਮੈਨੂੰ।
ਅੱਜ ਨਹੀਂ ਬਣਦਾ।
ਓ ਰਾਤੋਂ ਰਾਤ ਲੈ ਜਾਂਗੇ।
ਭੈਣ ਦੀ ਲੱਕੜ ਲਵੇ, ਹੈਂ।
ਅੱਜ ਨਹੀਂ ਬਣਦਾ ਚੋਰੋਂ, ਅੱਜ ਦਾ ਕੰਡਾ ਕੱਢ ਕੇ ਆਵਾਂਗੇ। ਅੱਜ ਮੈਨੂੰ ਬੜਾ ਗੁੱਸਾ ਚਾਚਾ।
ਸਤਿ ਸ੍ਰੀ ਅਕਾਲ ਫੌਜੀ ਸਾਹਿਬ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹੋਰ ਜਵਾਨ?
ਵਧੀਆ ਜੀ, ਵਧੀਆ।
ਠੀਕ, ਠੀਕ ਹੈ, ਵਧੀਆ।
ਬੜੀਆ ਸੈਂ?
ਵਧੀਆ, ਵਧੀਆ। ਪੈਗ ਲਾਓਗੇ?
ਪੈਗ ਤਾਂ ਫਿਰ ਤੈਨੂੰ ਪਤਾ ਲਾਉਣਾ ਪੈਂਦਾ। ਰੰਬ ਰੁੰਬ ਮੈਂ ਹੁਣ ਮੇਰੇ ਖਤਮ ਹੋ ਗਈ ਯਾਰ, ਉਦੋਂ ਬਾਅਦ ਬਾਕੀ ਮੈਨੂੰ ਦੇਣੋਂ ਘੱਟ ਹੁਣ ਸੱਟ ਦਾ ਹਾਂ, ਉਦੋਂ ਲੜਾਈ ਦੇ ਵਿੱਚ ਆਪਾਂ ਜਵਾਨ ਤੈਨੂੰ ਪਤਾ ਵੀ ਫੱਟੜ ਹੋ ਗਿਆ ਸੀ।
ਸੱਟ ਜੀ ਵੱਜ ਗਈ ਹੈ ਨਾ? ਹਾਂ, ਪਤਾ ਹੈ ਤਾਂ ਮੈਨੂੰ ਸਾਰੀ ਗੱਲ ਦਾ, ਹਿਸਟਰੀ ਦਾ।
ਹਾਂ।
ਉਹ ਮਾੜੀ ਗੱਲ ਹੀ ਹੋਈ।
ਮਾੜੀ।
ਅੱਜ ਨੂੰ ਵੱਡਾ ਸੂਬੇਦਾਰ ਬਣ ਗਿਆ ਹੁੰਦਾ।
ਅੱਜ ਨੂੰ ਹੋਰ ਹੁਣ ਲੈ, ਨਾਲੇ ਕਿੰਨੇ ਮੈਂ ਪਿੰਡ ਦੇ ਮੁੰਡੇ ਭਰਤੀ ਕਰਾ
ਹਾਂ, ਸਹੀ ਗੱਲ ਹੈ। ਚੱਲ ਆ ਯਾਰ, ਫਿਰ ਆਪਾਂ ਤਾਂ ਕੰਮ ਚੱਲਣਾ ਯਾਰ।
ਅੱਛਾ, ਕੰਮ ਚੱਲਣਾ ਹੈ? ਕੰਮ ਕਿੱਥੇ ਚੱਲਣਾ ਹੈ? ਉਹ ਯਾਰ, ਇੱਕ ਗੱਲ ਯਾਰ ਹੋਰ ਤੇਰੇ ਨਾਲ ਗੱਲ ਸਾਂਝੀ ਕਰਨੀ ਸੀ।
ਉਹ ਫੇਰ ਕਰਾਂਗੇ ਅਸੀਂ ਥੋੜਾ।
ਤੂੰ ਇੱਕ ਮਿੰਟ ਜਵਾਨ, ਗੱਲ ਤਾਂ ਸੁਣ ਮੇਰੀ।
ਹਾਂ।
ਗੱਲ ਮਤਲਬ ਏਦਾਂ ਸੀ ਵੀ ਪਿੰਡ ਦੇ ਵਿੱਚ ਗੱਲ ਜੀ ਹੋ ਰਹੀ ਹੈ, ਕਹਿੰਦੇ ਤੇਰੇ ਸਹੁਰੇ ਮਤਲਬ ਤੈਨੂੰ ਕੁੱਟ ਕੱਟ ਗਏ ਸੀਗੇ ਤੈਨੂੰ।
ਇਹਨੂੰ ਕਿਹਨੇ ਦੱਸਤਾ? ਹਾਂ, ਉਹ ਤਾਂ ਮਾੜੀ ਜੀ ਗੱਲ ਜੀ ਹੋਈ ਸੀ।
ਤੇ ਮੈਂ ਐ ਕਹਿਣਾ ਵੀ ਯਾਰ ਤੂੰ ਜਵਾਨ, ਤੂੰ ਤਕੜਾ ਬਹੁਤ ਹੈ ਸਰੀਰ ਦਾ, ਜੁਰਮਾਨਾ ਪਿਆ ਤੇ ਤੂੰ ਬਦਲਾ ਲੈ ਲਿਆ ਫਿਰ।
ਉਹ ਤਾਂ ਮਾੜੀ ਮੋਟੀ ਗੱਲ ਹੀ ਸੀ ਫੌਜੀ ਸਾਹਿਬ, ਲੋਕਾਂ ਨੇ ਊਈਂ ਗੱਲ ਵਧਾ ਰੱਖੀ ਆ।
ਨਹੀਂ, ਤੂੰ ਵੀ ਮੈਂ ਦੇਖਿਆ ਸੀ, ਕਹਿੰਦੇ ਝੋਨੇ ਵਿੱਚ ਦੀ ਰਿਪਦੇ ਹੀ ਜਾਂਦਾ ਸੀਗਾ।
ਨਹੀਂ, ਫਿਰ ਉਹ ਤਾਂ ਤੁਹਾਨੂੰ ਪਤਾ ਸਰਵਿਸ ਵੱਧ ਹੋ ਗਈ ਮੇਰੀ ਵੀ ਉੱਥੇ।
ਸਾਲਿਆ, ਸਰਵਿਸ ਦਾ ਫਿਰ ਤੇਰਾ ਫਾਇਦਾ ਕੀ ਹੈ, ਤੂੰ ਨਾਲ ਹੀ ਹਾਂ।
ਫੌਜੀ ਸਾਹਿਬ। ਤੁਹਾਡਾ ਕਰਕੇ ਡਬਲ ਪੈਗ ਲਾ ਲਿਆ।
ਅੱਛਾ ਜੀ।
ਹਾਂ, ਬਾਅਦ ਤੁਸੀਂ ਜਿਹੜਾ ਮੈਨੂੰ ਤਾਨਾ ਮਿਹਣਾ ਮਾਰਤਾ ਨਾ ਅੱਜ।
ਤਾਨਾ ਨਹੀਂ, ਮੈਂ ਦੇਖੋ ਸਾਨੂੰ ਫੌਜ ਦੇ ਵਿੱਚ ਇਹੀ ਸਿਖਾਇਆ ਜਾਂਦਾ ਵੀ ਜਦੋਂ ਤੁਹਾਡੇ ਤੇ ਦੁਸ਼ਮਣ ਚੜ੍ਹ ਕੇ ਆ ਜੇ ਤਾਂ ਉਹਨੂੰ ਮੋੜਵਾਂ ਜਵਾਬ ਦੇਣਾ ਜ਼ਰੂਰੀ ਬਣ ਜਾਂਦਾ ਹੈ।
ਚਲੋ ਮੁੰਡਿਆ, ਲਾ ਫਿਰ ਪੈਗ।
ਕੰਜਰ ਦੇ ਭੈਣ ਚ ਅਮਰੀਕੀ ਢੱਠੇ ਵਰਗਾ ਪਿਆ ਤੂੰ, ਢਾਲ ਹੈ ਤੇ ਇੱਥੋਂ ਕਿੱਥੇ।
ਬਸ ਅੱਜ ਘਰੇ ਨਹੀਂ ਆਂਦੇ, ਮੈਂ ਘਰੇ ਕਹਿਤਾ, ਬਸ ਫੋਨ ਲਾ ਕੇ ਕਹਿਣਾ ਵੀ ਰੋਟੀ ਨਾ ਪਕਾਇਓ ਮੇਰੀ।
ਹਾਂ, ਨਹੀਂ ਨਹੀਂ, ਪੈਗ ਤਾਂ ਬਸ ਜਵਾਨ।
ਇਹ ਨਹੀਂ ਲਾਉਂਦਾ, ਉਹ ਲਾਉਂਦਾ।
ਮੈਂ ਕਿਹਾ ਰੰਬ ਪਈ ਆ, ਉਹ ਲਾਵਾਂਗੇ ਆਪਾਂ।
ਰੰਬ ਪਈ ਐ ਇਹਦੇ ਕੋਲ ਤਾਂ। ਮੈਨੂੰ ਪਤਾ ਹੈ।
ਨਹੀਂ, ਨਹੀਂ, ਇੱਕ ਬਾਤ ਹੋਰ ਵੀ ਸੁਣੋ ਮੇਰੀ ਜ਼ਬਾਨ, ਸਕੂਟਰੀ ਤੇ ਨਾ ਜਾਇਓ, ਭੱਜਿਆ ਨਹੀਂ ਜਾਣਾ, ਮੋਟਰਸਾਈਕਲ ਤੇ ਪਿੰਡ ਤਾਂ ਪਹੁੰਚ ਜਾਓਗੇ।
ਹਾਂ, ਜਿਹੜੇ ਅੱਗੇ ਦੀ ਸੋਚਦੇ ਆ ਫੌਜੀ ਸਾਹਿਬ।
ਮੈਂ ਤੈਨੂੰ ਮੇਰੀ ਗੱਲ ਵੀ ਜਿਹੜੇ ਹਿਸਾਬ ਦੇ ਤੇਰੇ ਹਾਲਾਤ ਹੈ, ਬੰਦਾ ਤਾਂ ਮਾਰ ਕੇ ਰੋਟੀ ਖਾਏਗਾ ਭੈਣ।
ਲੈ ਚੱਕ ਫਿਰ ਚੱਲ ਗਏ, ਭੈਣ ਦੀ ਲੱਕੜ ਲਵੇ।
ਚਾਚਾ, ਪੈਗ ਲਾਵੇਂਗਾ ਹੋਰ?
ਪੈਗ ਤਾਂ ਲਾਉਂਗਾ, ਪਹਿਲਾਂ ਤੂੰ ਲਾ।
ਡਬਲ ਜਿਹਾ ਮਾਰ ਲਾ, ਦੋ ਹੱਥ ਦੇਖਣੇ ਆ ਉਹਦੇ ਨਾਲ ਆਪਾਂ।
ਅੱਜ ਤਾਂ, ਅੱਜ ਨਹੀਂ ਭੱਜਦਾ ਚਾਚਾ।
ਹਾਂ।
ਉਹਦੇ ਭੱਜਣ ਵਾਲਾ ਭੱਜ ਗਿਆ, ਅੱਜ ਨਹੀਂ ਭੱਜਦਾ।
ਅੱਜ ਭੱਜੇ ਨਾ ਬੰਦਾ।
ਅੱਜ ਨਹੀਂ ਭੱਜਦਾ।
ਆਹ ਫੌਜੀ ਸਾਹਿਬ ਵੀ ਤਾਨਾ ਮਾਰ ਗਿਆ ਆਪਾਂ ਨੂੰ।
ਫੌਜੀ ਸਾਹਿਬ ਵੀ ਤਾਨਾ ਮਾਰ।
ਹੈਂ?
ਹਾਂ।
ਤੂੰ ਤਾਂ ਰੋਜ਼ ਕਹਿਣਾ ਹੀ ਕਹਿਣਾ, ਮਰ ਜਾਂਗੇ ਫਿਰ ਇਧਰੋਂ ਦਾ ਭੈਣ ਦੀ ਲੱਕੜ ਲਵੇ ਕਜੀਆ ਕੜਾਓ।
ਲੈ ਲਾ।
ਤੂੰ ਕੰਜਰ ਦਾ ਫੌਜੀ ਸਾਹਿਬ ਨੂੰ ਆਖੀ ਗਿਆ ਬੰਦੇ ਵਾਲੇ ਸੀ ਓਏ।
ਉਹ ਚਾਚਾ, ਅਸਲ ਮੈਂ ਨਾ ਉਹਦੇ ਲੱਪੜ ਨਾਲ ਬੌਂਦਲ ਗਿਆ, ਮੈਨੂੰ ਤਾਂ ਇੱਕ ਇੱਕ ਬੰਦੇ ਹੀ ਦੋ ਦੋ ਦਿਸੀ ਗਏ।
ਭੈਣ ਦੇ ਲੰਨ ਨੇ ਮਾਰਿਆ ਵੀ ਵੱਡਾ ਸੀ, ਹਨਾ?
ਮੇਰੇ ਤਾਂ ਆਪ ਜ਼ੋਰ, ਮੈਨੂੰ ਤਾਂ ਦੋ ਦੋ ਹੀ ਦਿਸੀ ਗਏ ਬੰਦੇ ਵੀ।
ਹਾਂ, ਵੱਡਾ ਮਾਰ ਗਿਆ, ਤੁਹਾਡਾ ਹੱਥ ਨਿੱਗਰ ਆ ਉਹਦਾ, ਭੈਣ ਦਾ ਹਥੌੜੇ ਦਾ ਕੰਮ ਕਰਦਾ ਉਹ ਪਹਿਲੇ ਤਾਂ।
ਅੱਜ ਉਹੀ ਲਾਬੜੇ ਦਾ ਬਦਲਾ ਲੈਣਾ ਗਾ।
ਹਾਂ। ਨਾ ਚੱਲ ਗਿਆ ਤੋਰ ਮੋਟਰਸਾਈਕਲ। ਇੱਧਰ ਭੈਣ ਨਾਲ ਕੀ ਕਰਦਾ ਸੀ ਓਏ?
ਇੱਧਰ ਤਾਂ ਚਾਚਾ ਮੈਂ ਡੰਡ ਮਾਰਦਾ ਸੀ, ਮੈਂ ਫਿੱਟ ਹੋ ਜਾਈਏ।
ਅੱਛਾ, ਅੱਛਾ। ਚੱਲ ਚੱਲ ਭੈਣ ਦਾ ਕਿਤੇ ਉਹਦੇ ਵਾਲੀ ਨਾ ਹੋਈ, ਕਿਤੇ ਮੈਨੂੰ ਕਟਵਾ ਲਿਆ ਮੈਂ।
ਨਹੀਂ, ਨਹੀਂ, ਅੱਜ ਨਹੀਂ ਚਾਚਾ, ਅੱਜ ਨਹੀਂ।
ਹਾਂ।
ਅੱਜ ਦਾ ਬਦਲਾ ਲੈ ਕੇ ਆਊਂ ਉਹਦੇ ਵਾਲਾ।
ਬਦਲਾ ਅੱਜ ਲਾਵਾਂਗੇ ਬਦਲਾ। ਐਂ ਕਰ ਫਿਰ।
ਹਾਂ ਚਾਚਾ।
ਲੋਅਰ ਤਾਂ ਫਿਰ ਆ ਕੀ ਪਾਵਾਂ, ਕੋਠੇ 'ਚ ਪਈ ਐ।
ਲੋਅਰ ਤਾਂ ਫਿਰ ਆ ਕੀ ਪਾ ਲਾਂਗੇ ਚਾਚਾ।
ਮੈਨੂੰ ਤਾਂ ਲੱਗਦਾ ਮੈਨੂੰ ਤੁਰ ਲੈ ਜਾਂਦਾ ਨਹੀਂ ਕਿ ਲੈ।
ਨਾ, ਨਾ, ਤੂੰ ਬਹਿ ਜੀਂ ਬਸ, ਪਿੱਛੇ ਬਹਿ ਜੀਂ ਚਾਚਾ।
ਬੈਠੂੰਗਾ ਤਾਂ ਮੈਂ ਪਿੱਛੇ ਹੀ। ਊਂ ਨਾ ਭੈਣ ਦਾ ਤੜਕੇ ਨੂੰ ਲੱਕੜਾਂ ਇਕੱਠੀਆਂ ਕਰੀ ਜਾਣਾ।
ਨਹੀਂ ਹੁੰਦੀਆਂ ਤੜਕੇ ਨੂੰ ਲੱਕੜਾਂ ਇਕੱਠੀਆਂ।
ਆ ਜਾ ਫਿਰ। ਮੇਰੀ ਗੱਲ ਸੁਣ ਲੜ ਗਿਆ।
ਹਾਂ ਚਾਚਾ।
ਭਾਵੇਂ ਜੀ ਕੁਛ ਹੀ ਹੋ ਜੇ।
ਹਾਂ ਚਾਚਾ।
ਮੈਂ ਆਪੇ ਪੈਸੇ ਲਾਊਂ ਕੋਰਟ ਕਚਹਿਰੀਆਂ 'ਚ।
ਟੈਨਸ਼ਨ ਅੱਜ ਤਾਂ ਚਾਚਾ ਕੰਡਾ ਕੱਢ ਕੇ ਆਉਣਾ ਉਹਦਾ।
ਆ ਗੜਸ ਮਾਰੀ ਅੱਜ, ਗੜਸ।
ਬਹਿ ਜਾ ਚਾਚਾ।
ਖੜ ਜਾ, ਖੜ ਜਾ। ਖੜ ਜਾ।
ਖੜਾ ਚਾਚਾ, ਬਹਿ ਜਾ।
ਚੱਲ, ਸਿੱਧਾ, ਸਿੱਧਾ, ਸਿੱਧਾ। ਸਿੱਧਾ ਚੱਲ, ਸਿੱਧਾ। ਨਾ ਯਾਰ, ਹਾਂ। ਠੀਕ ਹੈ। ਮੈਂ ਆਪੇ, ਆਪੇ, ਆਪੇ ਕਰੂੰ ਸਾਰਾ ਕੁਛ।
ਬਾ ਬਹਿ ਜਾ ਚਾਚਾ, ਤੂੰ ਚੁੱਪ ਕਰਕੇ, ਅੱਜ ਮੈਂ ਆਪੇ ਹੀ ਸਾਂਭ ਲੂੰ, ਤੂੰ ਅੱਜ ਨਾ ਟੈਨਸ਼ਨ ਲੈ। ਅੱਜ ਨਹੀਂ।
ਉਹ ਖਾ।
ਠੀਕ ਹੈ ਚਾਚਾ।
ਡੋਲੇ ਕਾਹਨੂੰ ਖਵਾਉਣਾ?
ਉਹ ਡੋਲੇ ਕਿੱਥੇ ਖਾਂਦਾ ਚਾਚਾ, ਊਂ ਹੀ ਲੱਗੀ ਆ।
100 ਤੇ, 100 ਤੇ ਜਾਣਾ, 100 ਤੇ।
ਨਹੀਂ, 100 ਤੇ ਹੈਗਾ।
100 ਤੇ।
ਨਹੀਂ ਹੈਗਾ 100 ਤੇ।
ਮਾਰੇਗਾ ਭੈਣ ਦਾ ਤੇਰਾ ਮਾਰੇਗਾ।
ਨਹੀਂ ਮਾਰਦਾ, ਬਹਿ ਜਾ ਚਾਚਾ, ਡਰ ਨਾ ਤੂੰ।
ਬਸ, ਬਸ, ਬਸ। ਆ ਬੈਂਕਾਂ ਵਾਲਾ ਉਹਨਾਂ ਦਾ ਹੀ ਇੱਥੇ।
ਸਹੀ ਹੈ ਚਾਚਾ।
ਇਹੀ ਹੈ ਜੀ ਭੈਣ ਦੀ, ਨਿਕਲ ਬਾਹਰ ਓਏ। ਕਿੱਥੇ ਆ ਵੱਡੇ ਬੈਲੀ ਦੀ?
ਚਾਚਾ, ਪੈਗ ਇੱਕ ਹੋਰ ਨਾ ਲਾ ਲਈਏ?
ਪੈਗ ਤਾਂ ਹੁਣ ਕੁੱਟ ਕਟੇ ਦਾ ਕਰਕੇ ਹੀ ਲਾਵਾਂਗੇ।
ਚੱਲ ਨਾਲੇ ਫੌਜੀ ਸਾਹਿਬ ਨੇ ਮੀਟ ਮੰਗਾ ਰੱਖਿਆ ਹੋਊਗਾ। ਚਲੋ।
ਟੰਗਣ ਵਾਲਾ ਕਿੱਥੇ ਇਹਦੇ? ਇਹਦੀ ਭੈਣ ਦੀ। ਓ ਬੇਲੀਆ।
ਆ ਭੈਣ ਦੀ ਲੱਕੜੀ
ਇਹਦੇ ਕੋਠੇ ਕੋਲ ਤਾਂ
ਬਾਹਰ ਹੈ ਨਹੀਂ ਇਹਦੇ ਓਏ ਕਿ ਫੋਰ ਕਾ ਚ ਮਰ। ਓ ਵੱਡੇ ਬੇਲੀਆ, ਭੈਣ ਦੇ ਯਾਰ ਦੀ ਹੈਗੀ ਤਾਂ ਮੋਟਰ ਉਸੇ ਦੀ, ਉਹ ਫਿਰਦਾ।
ਉਹੀ ਆ ਕੋਠਾ ਵੀ ਉਦੋਂ।
ਉਹ ਫਿਰਦਾ ਤੁਹਾਡੀ ਭੈਣ ਦੀ।
ਚਾਚਾ ਇੱਥੇ।
ਚੱਪਲਾਂ ਲਾ ਉਰੇ, ਉਰੇ ਲਾ ਚੱਪਲਾਂ।
ਚੱਪਲਾਂ ਮੈਂ ਤਾਂ ਪਿੱਛੇ ਹੀ ਲਾਇਆ ਚਾਚਾ, ਤੂੰ ਲਾ ਦੇ।
ਉਹ ਫਿਰਦਾ ਭੈਣ ਦੀ ਲੱਕੜੀ ਦੀ। ਓ ਨਿਕਲ ਬਾਹਰ ਵੱਡਿਆ ਬੇਲੀਆ, ਤੇਰੀ ਭੈਣ ਦੀ ਤੇਰੀ ਦੀ।
ਹੌਲੀ ਬੋਲ, ਹੌਲੀ ਬੋਲ। ਓ ਬਜੀ ਓਏ, ਉਰਾ।
ਉਹ ਭੈਣ ਦੇ ਹੁਣੀ ਡਿੱਗੀ ਜਾਂਦਾ, ਮੈਨੂੰ ਤਾਂ ਲੱਗਦਾ ਤੇਰੀ
ਉਹ ਚਾਚਾ, ਇਹ ਤੋਂ ਤਿਲਸ ਗਿਆ, ਤਿਲਸ ਗਿਆ।
ਮੈਨੂੰ ਤਾਂ ਲੱਗਦਾ ਤੇਰੀ ਮੌਤ ਆ ਕੋਈ ਆਇਆ ਭੈਣ ਦੀ।
ਮੇਰਾ ਸਾਲਾ ਨਾ ਇਹ ਦੁਬਾਰੇ ਫੇਰ ਕੁੱਟ ਖਾਊ ਅੱਜ। ਆ ਕੱਲ ਪਰਸੋਂ ਖੜਕਾ ਕੇ ਆਇਆ ਸੀ।
ਮੈਨੂੰ ਲੱਗਦਾ ਮਾਫੀਆਂ ਤਾਂ ਨਹੀਂ ਮੰਗਣ ਆਈ।
ਮਾਫੀ ਕਿਹੜਾ, ਲੜਕ ਦਾ ਮਰੀ ਜਾਂਦਾ ਭੈਣ ਕਢਾਵਾ।
ਆ ਜਾ ਓਏ, ਆ ਜਾ, ਆ ਜਾ, ਦੇਖ ਹੀ ਲੈਨੇ ਆ ਇਹਨੂੰ।
ਚੱਲ ਤੇ ਕੁੜੀ ਨੂੰ ਕੁੱਟ ਕੇ ਆ ਜਾ।
ਗੱਲ ਸੁਣੋ।
ਗੱਲ ਕਰ।
ਕੀ ਆ? ਮੇਰੇ ਪਿੰਡ ਜਾ ਕੇ ਤੂੰ ਮੇਰੀ ਬੇਇੱਜ਼ਤੀ ਕਰਕੇ ਬਦਲਾ ਲੈਣਾ ਹੈ, ਬਦਲਾ ਤੇ।
ਕੁੱਟ ਤੂੰ ਅੱਜ ਵੀ ਖਾਣਾ।
ਆਏ ਕਿ ਮੈਂ ਸਾਲੇ ਲੱਗਦੇ ਤੁਸੀਂ। ਹੈਂ? ਪੈਸੇ ਨਾ ਤੁਹਾਡੇ।
ਓਹੇ
ਭੈਣ ਦਾ ਖਸਮ।
ਲਫੜਾ ਮਾਰਾ ਤੇਰੀ ਦਾ।
ਓ ਚਾਚਾ ਓਏ, ਓ ਚਾਚਾ, ਓ ਚਾਚਾ।
ਭੈਣ ਕਢਾਵੇ ਦੁਖੀ ਕਰ ਮਾਰੇ ਯਾਰ, ਕਦੇ ਕੁੜੀ ਨੂੰ ਲੱਗ ਜਾਂਦਾ ਕੁੱਟਣ, ਮੇਰਾ ਸਾਲਾ ਛੋਟਾ ਕਦੇ ਇੱਥੇ ਆ ਵੜਦਾ, ਉਹਦੇ ਨਾਲ ਕੁੱਟ ਖਾਧੀ ਉੱਥੇ।
ਪਿੰਡ ਚੱਲੀਏ ਦੁਬਾਰੇ?
ਦੇਖਦੇ ਆ, ਆ ਕੋਈ ਗੱਲ ਨਹੀਂ, ਕਰਦੇ ਆ ਗੱਲ। ਇਹਦਾ ਭੈਣ ਕੁੱਟਣਾ ਪਊਗਾ ਯਾਰ ਇਹ ਤਾਂ।
ਮੈਂ ਕਹਿਣਾ ਅੱਜ
ਇਹਦਾ ਘਰ ਹੁਣ ਦੁਬਾਰੇ ਕੁੱਟ ਖਾਊ।
ਮੋਟਰਸਾਈਕਲ, ਮੋਟਰਸਾਈਕਲ, ਹੋਰ ਮੋਟਰਸਾਈਕਲ।
ਚਾਚਾ, ਪਰਨਾ ਰਹਿ ਗਿਆ।
ਭਰਨਾ ਭੈਣ ਚੋਦ, ਆਪੇ ਜਾਨ ਬਚ ਗਈ। ਮੋਟਰਸਾਈਕਲ ਕਿੱਕ ਤੇ ਮਾਰ ਲੈ, ਕਿੱਕ ਤੇ, ਕਿੱਕ ਤੇ।
ਮੈਂ ਚਾਚਾ।
ਹਟ ਜਾ। ਭੈਣ ਦੇ ਯਾਰ ਲੱਪੜੀ ਬੜਾ ਭਰਿਆ।
ਕੱਪੜਾ
ਗਾਨ ਆ ਜਾ ਮੈਂ। ਇਹਦੀ ਭੈਣ ਦੀ ਦੇਖਾਂਗੇ।
ਚਾਚਾ, ਚੱਪਲਾਂ ਰਹਿ ਗਈਆਂ।
ਚੱਪਲਾਂ, ਭੈਣ ਚੋਦ ਜਾਨ ਬਚ ਗਈ।